ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੀਟਿੰਗ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਕਟਾਮਾਂ ਵਾਲਾ ਬਾਰਡਰ ਬਣਾਉਣਾ, ਤੇ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਬੁਣਤੀ ਵੀ ਦੱਸਾਂਗੇ। ਮੇਰੀ ਭੈਣਾਂ ਨੂੰ ਬੇਨਤੀ ਹੈ, ਪਲੀਜ਼ ਵੀਡੀਓ ਦੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਨਾਲੇ ਸਾਰੀਆਂ ਮੇਰੀਆਂ ਭੈਣਾਂ ਨੂੰ ਜੀ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣੀ ਥੋੜ੍ਹੀ ਜਿਹੀ ਤਬੀਅਤ ਠੀਕ ਨਹੀਂ ਹੈ ਜੀ, ਇਸ ਕਰਕੇ ਆਵਾਜ਼ ਥੋੜ੍ਹੀ ਜਿਹੀ ਘੱਟ ਆ ਰਹੀ ਹੈ। ਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ ਬਣਾਉਣਾ ਇਹ ਬਾਰਡਰ। ਇਹ ਆਪਾਂ ਬੁਣਾਂਗੇ ਜੀ ਇੱਥੇ 7 ਕੁੰਡੇ। ਇੱਕ ਆਹ ਤਾਂ ਇੱਕ ਆਪਾਂ ਫੋਕਾ ਲਾ ਲਿਆ, ਆਹ ਬੁਣ ਲਿਆ 1, 2, 3, 4, 5। ਇਹ ਮੂਹਰੇ ਧਾਗੇ ਨਾਲ ਹੀ ਬੁਣਨੇ ਆ ਜੀ ਪੁੱਠੇ। ਹੁਣ ਆਪਾਂ 3 ਦਾ ਬਣਾਵਾਂਗੇ ਜੀ 1, ਇਸ ਤਰ੍ਹਾਂ। 3 ਦਾ ਬਣਾ ਲਿਆ 1। ਫੇਰ ਇਸ ਤਰ੍ਹਾਂ 5 ਬੁਣਾਂਗੇ। 1, ਦੇਖੋ, 2, 3, 4, 5। ਹੁਣ ਇੱਥੇ ਦੇਖੋ ਜੀ 2 ਕੁੰਡੇ ਘਟੇ ਸੀ, ਹੁਣ ਉਹੀ 2 ਆਪਾਂ ਵਧਾਉਣੇ ਆ। ਆਹ ਦੇਖੋ, ਆਹ ਇੱਕ ਕੁੰਡਾ, ਹੁਣ ਧਾਗਾ ਇੱਧਰ ਰੱਖਿਆ ਹੋਇਆ ਮੂਹਰਲੇ ਪਾਸੇ, ਇਹਨੂੰ ਇਸ ਤਰ੍ਹਾਂ ਬੁਣਾਂਗੇ ਜੀ ਸਿੱਧਾ। ਇਹ ਆਪਣਾ ਇੱਕ ਕੁੰਡਾ ਇੱਥੇ ਵੱਧ ਗਿਆ। ਫਿਰ ਆਪਾਂ ਇੱਕ ਹੋਰ ਵਧਾਉਣਾ ਜੀ, ਉਹ ਫਿਰ ਆਪਾਂ ਜਦੋਂ ਆਹ ਮੂਹਰਲਾ ਕੁੰਡਾ ਇਸ ਤਰ੍ਹਾਂ ਬੁਣਾਂਗੇ, ਦੇਖੋ ਧਾਗਾ ਪਿੱਛੇ ਹੈ, ਇਹਨੂੰ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਫਿਰ 1, 2, ਦੇਖੋ 3, 4 ਤੇ 1, 5। 5 ਬੁਣੇ ਗਏ ਜੀ। ਤੇ ਹੁਣ ਇੱਥੇ ਫੇਰ ਆਪਾਂ 3 ਦਾ 1 ਬਣਾ ਦਿਆਂਗੇ।
ਆਹ ਬਣ ਗਿਆ 3 ਦਾ 1। ਫੇਰ 5 ਬੁਣ ਲਾਂਗੇ। 1, 2, ਦੇਖੋ ਇੱਥੇ 3 ਤੇ 1 4 ਤੇ 1 5। ਇੱਥੇ ਆਪਾਂ ਫੇਰ ਵਧਾ ਦਿਆਂਗੇ ਜੀ ਇਸ ਤਰ੍ਹਾਂ। ਇਹ 2 ਵੱਧ ਗਏ ਤੇ ਆਹ ਆਪਾਂ ਇੱਕ ਕੁੰਡਾ ਜਿਹੜਾ ਰਹਿ ਗਿਆ ਇੱਥੇ ਹੁੱਕਾ ਲਾ ਲਿਆ। ਹੁਣ ਆਪਾਂ ਇਹ ਸਿਲਾਈ ਜੀ ਸਾਰੀ ਪੁੱਠੀ ਪੁੱਠੀ ਕੱਢ ਲਾਂਗੇ, ਦੇਖੋ ਇਸ ਤਰ੍ਹਾਂ। ਪਲੀਜ਼ ਮੇਰੀ ਭੈਣਾਂ ਨੂੰ ਬੇਨਤੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਫੇਰ ਹੀ ਸਾਰਾ ਆਪਾਂ ਨੂੰ ਪਤਾ ਲੱਗਦਾ। ਜੇ ਕਿਤੋਂ ਨਹੀਂ ਸਮਝ ਲੱਗਦੀ ਤਾਂ ਮੈਨੂੰ ਕਮੈਂਟ ਵੀ ਕਰ ਸਕਦੇ ਹੋ ਤੁਸੀਂ। ਇਹ ਦੇਖੋ ਇਸ ਤਰ੍ਹਾਂ ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਪੁੱਠੀ ਕੱਢ ਲਈ। ਹੁਣ ਫੇਰ ਦੇਖੋ ਜੀ ਇੱਧਰ ਸਿਰੇ ਤੇ ਇਹ ਧਾਗਾ ਇਸ ਤਰ੍ਹਾਂ ਕਰਕੇ ਇਹਨੂੰ ਐਂ ਬੁਣ ਲਓ। ਮੂਹਰ ਨੂੰ ਫੇਰ ਧਾਗਾ ਕਰਕੇ 1, ਇਹ 2 ਤੇ 1। ਪਹਿਲਾਂ ਤਾਂ ਹੋ ਗਏ ਸੀ ਜੀ 7 ਤੋਂ ਰਹਿ ਗਏ ਸੀਗੇ 5 ਤੇ ਹੁਣ ਰਹਿ ਜਾਣਗੇ 7 ਤੋਂ 3। 1, 2, 3 ਦਾ ਆਪਾਂ ਆਹ ਦੇਖੋ ਇਸ ਤਰ੍ਹਾਂ 3 ਦਾ ਆਪਾਂ ਇਹ ਐ 1 ਬਣਾਤਾ।
ਦੇਖੋ, ਫਿਰ ਪੁੱਠਾ ਬੁਣ ਲਵਾਂਗੇ। 1, 2, 3। ਆਹ ਦੇਖੋ, 3 ਦਾ ਬਣਾਇਆ ਸੀ ਨਾ ਇੱਕ, ਹੁਣ 1, 2, 3, ਇੱਧਰ 4, 1 ਇੱਧਰ 5, ਉਹੀ 5 ਤੇ 5 ਫੇਰ ਪੂਰੇ ਹੋ ਗਏ। ਫਿਰ ਇਸ ਕੁੰਡੇ ਦੇ ਉੱਪਰ ਇਸ ਤਰ੍ਹਾਂ ਵੱਧ ਜੂਗਾ ਜੀ। ਇੱਕ ਇੱਧਰ ਪਿੱਛੇ ਰੱਖੋ, ਫਿਰ ਇੱਥੋਂ ਪਿੱਛੋਂ ਪਿਛਲੇ ਪਾਸਿਓਂ ਇਸ ਤਰ੍ਹਾਂ ਵੱਧ ਜੂਗਾ। 2, 3, 4, 5, ਫੇਰ 3 ਦਾ 1 ਬਣ ਗਿਆ। ਫੇਰ ਜੀ 1, 2, 3, 4, 5 ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਵਧਾਤਾ ਜੀ। ਤੇ ਆਹ ਦੋ ਕੁੰਡੇ ਆਪਣੇ ਰਹਿ ਗਏ ਸੀ ਜਿਹੜੇ, ਇਹਨਾਂ ਨੂੰ ਆਪਾਂ ਮੂਹਰ ਨੂੰ ਕਰਕੇ ਇਸ ਤਰ੍ਹਾਂ ਬੁਣ ਲਾਂਗੇ। ਇਹ ਸਿਲਾਈ ਆਪਣੀ ਫੇਰ ਤੋਂ ਸਿੱਧੀ ਨਿਕਲੂਗੀ ਬਿਲਕੁਲ ਇਸ ਤਰ੍ਹਾਂ ਪੁੱਠੀ ਪੁੱਠੀ, ਆਏ ਮੂਹਰ ਨੂੰ ਧਾਗਾ ਕਰਕੇ ਇਸ ਤਰ੍ਹਾਂ ਪੁੱਠੀ। ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਜੀ ਇਹ ਬਾਰਡਰ ਤੇ ਸੋਹਣਾ ਵੀ ਬਹੁਤ ਲੱਗਦਾ। ਦੂਜੇ ਬਾਰਡਰ ਜੀ ਨਾਲ ਥੱਲਿਓਂ ਇਕੱਠਾ ਜਿਹਾ ਹੋ ਜਾਂਦੀ ਹੈ, ਕੋਈ ਕੋਟੀ ਹੈ ਭਾਵੇਂ ਜਾਕਟ ਹੈ, ਇਹਦੇ ਨਾਲ ਬਿਲਕੁਲ ਇਕੱਠੀ ਨਹੀਂ ਹੁੰਦੀ। ਬਹੁਤ ਸੋਹਣੀ ਸਿੱਧੀ ਸਿੱਧੀ ਉਵੇਂ ਜਿਵੇਂ ਰਹਿੰਦੀ ਹੈ ਕਟਾਮਾਂ ਵਾਲੇ ਬਾਰਡਰ ਨਾਲ। ਹਰ ਇੱਕ ਭੈਣ ਇਹਨੂੰ ਦੇਖ ਕੇ ਪਾ ਸਕਦੀ ਹੈ ਜੀ। ਮੈਥੋਂ ਤੁਸੀਂ ਫੇਰ ਵੀ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਆਪਾਂ ਆਪਣਾ WhatsApp number ਦੇ ਦਿਆਂਗੇ ਤੁਹਾਨੂੰ ਵੀਡੀਓ ਦੇ ਵਿੱਚ। ਹੋਰ ਵੀ ਕਿਸੇ ਜਾਣਕਾਰੀ ਬਾਰੇ ਬਸ ਆਪਾਂ ਤੋਂ ਪੁੱਛ ਸਕਦੇ ਹੋ ਜੇ ਕੋਈ ਚੀਜ਼ ਸਿੱਖਣੀ ਹੋਵੇ। ਤੇ ਵੈਸੇ ਆਪਾਂ ਹੁਣ ਵੀਡੀਓ ਪਾਇਆ ਕਰਾਂਗੇ ਜੀ, ਹਰ ਇੱਕ ਵੀਡੀਓ ਦੇ ਵਿੱਚ ਇੱਕੋ ਇੱਕ ਚੀਜ਼ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ। ਥੋੜ੍ਹਾ ਜਿਹਾ ਮੇਰਾ ਗਲਾ ਖਰਾਬ ਹੋਇਆ ਪਿਆ ਜੀ, ਨਹੀਂ ਤਾਂ ਮੈਂ ਅੱਜ ਨੂੰ ਵੀਡੀਓ ਇੱਕ ਦੋ ਹੋਰ ਪਾ ਦੇਣੀਆਂ ਸੀ। ਅੱਜ ਵੀ ਮੈਂ ਦਵਾਈ ਲੈ ਕੇ ਫਿਰ ਤੁਹਾਨੂੰ ਵੀਡੀਓ ਬਣਾਉਣ ਬੈਠੀ ਹਾਂ। ਇਸੇ ਤਰ੍ਹਾਂ ਆਪਾਂ ਇੱਕ ਸਿਲਾਈ ਹੋਰ ਕੱਢ ਕੇ ਫਿਰ ਤੁਹਾਨੂੰ ਪ੍ਰੋਪਰ ਦਿਖਾਉਂਦੇ ਆ ਜੀ ਕਿਸ ਤਰ੍ਹਾਂ ਬਣਦਾ।
ਤਿੰਨ, ਚਾਰ, ਪੰਜ, ਇਹ 'ਤੇ ਵੱਧ ਜੂਗਾ ਜੀ। ਇਹ 'ਤੇ ਇੱਧਰ ਪਿੱਛੇ ਹੀ ਧਾਗਾ ਫੇਰ ਰੱਖੋ, ਫੇਰ ਇਸ ਤਰ੍ਹਾਂ ਹੀ ਪਾ ਲਓ। 1, 2, 3, 4, 5 ਤੇ ਇਸ ਤਰ੍ਹਾਂ ਤਿੰਨ ਦਾ ਬਣ ਜੂਗਾ ਇੱਕ। ਇਹ ਇੱਕ ਬਣ ਗਿਆ ਜੀ। ਇਸ ਤਰ੍ਹਾਂ ਪੰਜ ਫੇਰ ਬੁਣ ਦਿਓ। 1, 2, 3, 4, 5 ਤੇ ਇਸ ਤਰ੍ਹਾਂ ਇਹਨੂੰ ਵਧਾ ਦਿਓ। ਇਹ ਦੋ ਕੁੰਡੇ ਫੇਰ ਇਸ ਮੂਹਰੇ ਧਾਗਾ ਕਰਕੇ ਬੁਣ ਦਿਓ। ਫਿਰ ਅਗਲੀ ਸਿਲਾਈ ਹੈ ਜੀ ਜਿਹੜੀ, ਉਹ ਬਿਲਕੁਲ ਮੂਹਰੇ ਧਾਗਾ ਕਰਕੇ ਇਸ ਤਰ੍ਹਾਂ ਤੇ ਇਸ ਤੇ ਬੁਣੀ ਜਾਵੇਗੀ। ਇੱਕ ਸਿਲਾਈ ਨਹੀਂ ਬਣਦਾ ਜੀ ਡਿਜ਼ਾਈਨ, ਇੱਕ ਸਿਲਾਈ ਬਿਲਕੁਲ ਸਿੱਧੀ ਨਿਕਲਦੀ ਹੈ। ਹਰ ਇੱਕ ਭੈਣ ਇਹਨੂੰ ਆਸਾਨੀ ਨਾਲ ਬਣਾ ਸਕਦੀ ਹੈ। ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਕੇ ਤੁਸੀਂ ਬਣਾ ਸਕਦੇ ਹੋ। ਕਿ ਤਿੰਨ ਵਾਰ ਸਿਲਾਈਆਂ ਪਾਤੀਆਂ ਜੀ, ਤੁਹਾਨੂੰ ਦਿਖਾਤਾ। ਇਹ ਵੱਧ ਤੋਂ ਵੱਧ 5 ਜਾਂ 6 ਵੱਟਾਂ ਬਣਾ ਕੇ ਇਹ ਪ੍ਰੋਪਰ ਪੂਰਾ ਬਾਰਡਰ ਬਣ ਜਾਂਦਾ। ਬਹੁਤ ਸੋਹਣੇ ਕਟਾਮ ਨਿਕਲੇ ਹੁੰਦੇ ਆ ਜੀ। ਜੇ ਜ਼ਿਆਦਾ ਬਣਾਉਂਦੇ ਆ ਤਾਂ ਜੀ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ। ਦੇਖੋ, ਆਹ ਤੁਹਾਨੂੰ ਬਣਾ ਕੇ ਦੋ ਬਾਰਡਰ, ਦੋ ਕਟਾਮ ਬਣਾ ਕੇ ਦਿਖਾਤੇ ਜੀ। ਦੇਖੋ ਤੁਸੀਂ, ਇਸ ਤਰ੍ਹਾਂ ਬਹੁਤ ਸੋਹਣੇ ਕਟਾਮ ਬਣ ਗਏ, ਤਿੱਖੇ ਤਿੱਖੇ, ਬਹੁਤ ਹੀ ਜ਼ਿਆਦਾ ਸੋਹਣੇ ਕਟਾਮ ਬਣੇ ਆ।
ਆਹ ਦੇਖੋ, ਇਹ ਤੇ ਵੱਧਦੇ ਆ ਜੀ, ਇੱਕ ਕੁੰਡੇ ਦੋ ਕੁੰਡੇ ਤੇ ਵੱਧ ਜਾਂਦੇ ਆ, ਇੱਕ ਇੱਧਰ ਵੱਧ ਜਾਂਦਾ, ਇੱਕ ਇੱਧਰਲੀ ਸਾਈਡ ਇੱਥੇ ਵੱਧ ਜਾਂਦਾ ਜੀ। ਜਿੰਨੇ ਫਿਰ ਘਟਦੇ ਆ ਉਨੇ ਨਾਲ ਨਾਲ ਵਧੀ ਜਾਂਦੇ ਆ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਤੇ ਐਂਡ ਤੇ ਫੇਰ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਸਾਰਿਆਂ ਦੇ ਘਰੇ ਤੰਦਰੁਸਤੀ ਰੱਖੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ। ਸਤਿ ਸ਼੍ਰੀ ਅਕਾਲ ਜੀ।